नमस्कार, आप देख रहे हैं पंजाब बॉर्डर न्यूज। पठानकोट में पड़ते ढांगू रोड पर स्थित पुष्प थिएटर के सामने मार्केट में उस समय हड़कंप मच गया जब एक दुकान के अंदर से आग की बड़ी बड़ी लपटें निकलने लगी। इतनी भयंकर थी कि दुकान के बाहर दूर दूर तक आग ही आग दिखाई दे रही थी। स्थानीय लोगों ने इसकी सूचना दमकल विभाग को दी। मौके पर पहुंचे दमकल विभाग के कर्मचारियों की ओर से आग पर काबू पाने की कोशिश की गई। जिस जगह पर आग लगी थी वहां पर मिट्टी के तेल का डिपो बताया जा रहा है, जिसके कारण वहां पर आग लगने का कारण शॉर्ट सर्किट बताया जा रहा है, जिसके कारण ये आग ज़्यादा भयंकर हुई क्योंकि वहां पर मिट्टी के तेल के ड्रम पड़े हुए थे। बता दें कि जब तक दमकल विभाग की तरफ से इस आग पर काबू पाया गया तब तक चार दुकानें इसकी चपेट में आ चुकी थी। आप देख रहे हैं पंजाब बॉर्डर न्यूज, मैं राकेश शर्मा, पठानकोट।
ਅੱਗੇ ਅੱਗੇ ਨਾ ਹੋ ਮਾਮਾ, ਇਹ ਲੈਂਟਰ ਗਰਮ ਹੋਣਾ ਤੇ ਪਟਾਕ ਨਾ ਜਾਏ, ਕੁੜੀ ਨੂੰ ਜਾਣਾ।
ਅੱਜ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। ਇੱਥੇ ਪੁਲਿਸ ਸਿਨੇਮਾ ਦੇ ਸਾਹਮਣੇ ਰਾਜਕੁਮਾਰ ਰਾਜੂ ਦੀ ਦੁਕਾਨ ਦੇ ਅੰਦਰ ਅੱਗ ਲੱਗੀ ਹੈ ਔਰ ਜਦੋਂ ਅੱਗ ਲੱਗੀ ਹੈ, ਫਾਇਰ ਬ੍ਰਿਗੇਡ ਨੂੰ ਇੰਟੀਮੇਸ਼ਨ ਦਿੱਤਾ ਗਿਆ ਔਰ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਇੱਥੇ ਆਈਆਂ ਔਰ ਬਿਜਲੀ ਬੋਰਡ ਨੂੰ ਟੈਲੀਫੋਨ ਕੀਤਾ ਗਿਆ ਔਰ ਬਿਜਲੀ ਵਾਲਿਆਂ ਨੇ 1 ਘੰਟੇ ਦੇ ਬਾਅਦ ਇਹ ਬਿਜਲੀ ਬੰਦ ਕੀਤੀ ਹੈ। ਇਹ ਜੇ 1 ਘੰਟਾ ਪਹਿਲਾਂ ਬੰਦ ਕਰ ਦਿੱਤੇ ਤੇ ਕਿਸੇ ਦਾ ਨੁਕਸਾਨ ਕੋਈ ਨਹੀਂ ਹੋਣਾ। ਇਹ ਦੇਰੀ ਦੇ ਨਾਲ ਨੁਕਸਾਨ ਹੋਇਆ, ਚਾਰ ਪੰਜ ਦੁਕਾਨਦਾਰਾਂ ਦਾ ਨੁਕਸਾਨ ਹੋਇਆ। ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਏ ਔਰ ਬਿਜਲੀ ਬੋਰਡ ਦੀ ਖਿਚਾਈ ਕੀਤੀ ਜਾਏ ਵੀ ਅੱਗੇ ਤੋਂ ਇਦਾਂ ਦੀ ਕੋਈ ਵੀ ਘਟਨਾ ਹੁੰਦੀ ਹੈ, 5 ਮਿੰਟ ਦੇ ਵਿੱਚ ਵਿੱਚ ਲਾਈਟ ਬੰਦ ਹੋਣੀ ਚਾਹੀਦੀ ਹੈ। ਲਾਈਟ ਨਾ ਬੰਦ ਹੋਣ ਕਰਕੇ ਹੀ ਲੋਕਾਂ ਦਾ ਇੰਨਾ ਨੁਕਸਾਨ ਹੋਇਆ। ਤੇ ਮੈਂ ਫਾਇਰ ਬ੍ਰਿਗੇਡ ਦੇ ਜਿੰਨੇ ਵੀ ਕਰਮਚਾਰੀ ਹੈ ਉਹਦੀ ਸ਼ਲਾਘਾ ਕਰਦਾ, ਕਿਉਂਕਿ ਉਹਨਾਂ ਨੇ ਬੜੀ ਮੁਸ਼ੱਦਤ ਦੇ ਨਾਲ ਅੱਗ ਨੂੰ ਕਾਬੂ ਕੀਤਾ ਹੈ ਔਰ ਆਪਣੇ ਕੋਈ ਪਰਵਾਹ ਨਾ ਕਰਦੇ ਹੋਏ ਅੱਗ ਦੇ ਵਿੱਚ ਉਹ ਗਏ ਹੈ।
ਅੱਗ ਦੇ ਕਾਰਨਾਂ ਦਾ ਕੋਈ ਪਤਾ ਲੱਗਾ ਜੀ, ਕਿਉਂ ਕਿਸ ਤਰ੍ਹਾਂ ਲੱਗੀ ਆ?
ਮੇਰੇ ਖਿਆਲ ਇਹ ਸਪਾਰਕਿੰਗ ਹੋਈ ਹੈ ਉਹਦੇ ਨਾਲ, ਕਿਉਂਕਿ ਡਿਪੂ ਸੀਗਾ, ਮਿੱਟੀ ਦਾ ਤੇਲ ਪਿਆ ਦਾ ਸੀਗਾ ਤੇ ਉਹਦੇ ਨਾਲ ਹੀ ਇਹ ਅੱਗ ਲੱਗੀ ਹੈ।
ਸਰ, ਦੇਖਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਪੁਲਿਸ ਹੁਣ ਦਿਖਾਈ ਦਿੱਤੀ ਹੈ, ਉਹ ਪਤਾ ਹੈ ਕਿ ਲੋਕਲਾਂ ਨੇ ਕਿੱਦਾਂ, ਲੋਕਲ ਬੰਦੇ ਨੇ ਕਿੱਦਾਂ ਕੰਮ ਕੀਤਾ।
ਭਾਈ ਸਾਹਿਬ, ਜਦੋਂ ਕਿਤੇ ਕੋਈ ਇਦਾਂ ਦਾ ਕੋਈ ਹਾਦਸਾ ਹੁੰਦਾ ਹੈ, ਜਿਹੜੇ ਡਿਪਾਰਟਮੈਂਟ ਨੂੰ ਟੈਲੀਫੋਨ ਕੀਤਾ ਜਾਂਦਾ ਹੈ, ਜੇ ਤੇ ਉਹ ਤੁਰੰਤ ਉੱਥੇ ਆ ਜੇ ਤੇ ਫਿਰ ਤੇ ਠੀਕ ਹੈ, ਜੇ ਉਹ ਲਾਪਰਵਾਹੀ ਕਰਨ ਤੇ ਫਿਰ ਐਡਾ ਟ੍ਰੈਫਿਕ ਜਾਮ ਹੋਈ ਹੈ।
ਹਾਂਜੀ।
ਦੇ ਪਿੱਛੇ ਕੀ ਕਰਕੇ
ਸਾਨੂੰ 4 ਵੱਜ ਕੇ ਕੋਈ 4 ਵੱਜ ਕੇ ਕੋਈ 12-13 ਮਿੰਟ ਦੇ ਕਰੀਬ, 4:15 ਦੇ ਕਰੀਬ ਸਾਨੂੰ ਫੋਨ ਆਇਆ ਕਿ ਸਿਨੇਮੇ ਦੇ ਸਾਹਮਣੇ ਅੱਗ ਲੱਗੀ ਹੈ।
ਭਾਈ, ਕਿਸ ਲਈ ਪਤਾ ਲੱਗਿਆ ਤੇ ਕਿਸ ਚੀਜ਼ ਦੀ?
ਅਸੀਂ ਤਤਕਾਲ ਹੀ ਆਪਣੇ ਸਟੇਸ਼ਨ ਤੋਂ ਗੱਡੀਆਂ ਰਵਾਨਾ ਕਰਤੀਆਂ। ਸਾਡੀ ਜਿਹੜੀ ਟੀਮ ਸੀ, ਉਹ ਇੱਥੇ ਐਟ ਏ ਟਾਈਮ ਪਹੁੰਚ ਗਈ ਸੀ ਔਰ ਬਿਜਲੀ ਡਿਪਾਰਟਮੈਂਟ ਨੂੰ ਮੈਂ ਖੁਦ ਆਪਣੇ ਫੋਨ ਤੋਂ, ਮੇਰੇ ਕੋਲ ਮੋਬਾਈਲ ਨੰਬਰ ਵੀ ਹੈ ਜੇਈ ਸਾਹਿਬ ਦਾ, ਜਿਨ੍ਹਾਂ ਨੂੰ ਮੈਂ ਫੋਨ ਕੀਤਾ ਸੀ। ਮੈਂ ਦੋ ਵਾਰੀ ਫੋਨ ਕੀਤਾ ਉਹਨਾਂ ਨੂੰ ਕਿ ਇੱਥੇ ਅੱਗ ਬਹੁਤ ਜ਼ਿਆਦਾ ਵੱਜ ਰਹੀ ਹੈ, ਮਾਰਕੀਟ ਪੂਰੀ ਨੂੰ ਅੱਗ ਪੈਣ ਦਾ ਖਤਰਾ ਹੈ ਤੇ ਤੁਸੀਂ ਕਰੋ। ਸਾਡੇ ਹੋਰ ਵੀ ਕਰਮਚਾਰੀਆਂ ਨੇ ਫੋਨ ਕੀਤਾ ਕਿ ਇੱਥੇ ਡਿਪਾਰਟਮੈਂਟ ਤੋਂ ਅੱਜ ਆਏ ਨੇ, ਅਸੀਂ ਖੜੇ ਹਾਂ। ਅਸੀਂ ਲਾਚਾਰ ਸੀ ਕਿਉਂਕਿ ਬਿਜਲੀ ਦੇ ਐਡੇ ਵੱਡੇ ਮੀਟਰ ਲੱਗੇ ਆ, ਤੁਸੀਂ ਤਾਰਾਂ ਦੇਖੋ ਬਿਜਲੀ ਦੀਆਂ ਸਾਰੀਆਂ ਜਲ ਗਈਆਂ, ਉੱਤੋਂ ਟੁੱਟ ਰਹੀਆਂ ਸੀ ਬਿਜਲੀ ਦੀਆਂ ਤਾਰਾਂ, ਕਿਉਂਕਿ ਸਾਡਾ ਪਾਣੀ ਦਾ ਕੰਮ ਸੀ, ਪਲੱਸ ਉਹਦੇ ਨਾਲ ਸਾਡੀ ਜਿਹੜੀ ਨੋਜ਼ਲ ਆ ਉਸ ਪਿੱਤਲ ਦੀ ਹੁੰਦੀ ਹੈ, ਸਾਨੂੰ ਸ਼ਾਰਟ ਦਾ ਖਤਰਾ ਹੁੰਦਾ ਹੈ। ਇਸ ਲਈ ਉਹਨਾਂ ਨੇ ਫੋਨ ਕੀਤਾ ਕਿ ਜਲਦੀ ਤੋਂ ਜਲਦੀ ਬਿਜਲੀ ਬੰਦ ਕੀਤੀ ਜਾਏ। ਲੇਕਿਨ ਉਹਨਾਂ ਨੇ ਸਾਨੂੰ ਇੱਕੋ ਜਵਾਬ ਦਿੱਤਾ, ਕਿਹੜਾ ਹੈਂਡਲ ਹੈ, ਕਿਹੜਾ ਵਾਇਰ ਦਾ ਹੈ, ਕੀ ਚੀਜ਼ ਹੈ। ਮੈਂ ਕਿਹਾ ਇਸ ਬਾਰੇ ਪਤਾ, ਲੇਕਿਨ ਤੁਹਾਨੂੰ ਲੋਕੇਸ਼ਨ ਦੱਸਤੀ ਆਪਾਂ, ਪੁਸ਼ਪ ਥੀਏਟਰ ਦੇ ਸਾਹਮਣੇ ਮਾਰਕੀਟ 'ਚ ਅੱਗ ਲੱਗੀ ਹੈ। ਔਰ ਘੱਟੋ ਘੱਟ ਵੀ ਅੱਧਾ ਘੰਟਾ, ਪੌਣਾ ਘੰਟਾ ਉਹਨਾਂ ਦੀ ਬਿਜਲੀ ਨਹੀਂ ਹੋਈ। ਅਸੀਂ ਕੋਸ਼ਿਸ਼ ਵੀ ਕੀਤੀ ਉਸ ਤੋਂ ਪਹਿਲਾਂ, ਲੇਕਿਨ ਸਾਡਾ ਕੈਮੀਕਲ ਨਾਲ ਕੰਮ ਕਰਨਾ ਸੀ, ਅੱਗ ਬਹੁਤ ਜ਼ਿਆਦਾ ਸੀ ਕਿਉਂਕਿ ਕੈਮੀਕਲ ਜਿਹੜਾ ਹੈਗਾ ਪੈਟਰੋਲ ਡੀਜ਼ਲ ਅੰਦਰ ਮਟੀਰੀਅਲ ਹੀ ਐਸਾ ਸੀ, ਬਲਾਸਟਿੰਗ ਵਾਲਾ ਮਟੀਰੀਅਲ ਸੀ। ਲੇਕਿਨ ਸਾਡੇ ਜਿਹੜੇ ਕਰਮਚਾਰੀ ਹੈ, ਉਹਨਾਂ ਨੇ ਬਿਲਕੁਲ ਹੀ ਬਿਲਕੁਲ ਜ਼ੋਰ ਨਾਲ ਕੰਮ ਕੀਤਾ, ਕਿਸੇ ਵੀ ਦੁਕਾਨ ਨੂੰ ਜ਼ਿਆਦਾ ਫਰਕ ਨਹੀਂ ਪਿਆ, ਸਿਰਫ ਉਸ ਦੁਕਾਨ ਦਾ। ਨਹੀਂ, ਉਹ ਸ਼ਾਇਦ ਇਲੈਕਟ੍ਰੋਨਿਕ ਸਰਕਟ ਹੋ ਸਕਦਾ ਹੈ, ਲੇਕਿਨ ਪਤਾ ਨਹੀਂ।
ਕਿੰਨੀਆਂ ਕੁ ਗੱਡੀਆਂ ਲੱਗੀਆਂ?
ਹਾਂਜੀ, ਗੱਡੀਆਂ ਸਾਡੀਆਂ ਜੀ ਇਸ ਵੇਲੇ ਦੋ ਹੈ ਔਰ ਫੋਮ ਤੀਜੀ ਆ ਗਈ ਹੈ, ਲੇਕਿਨ ਫੋਮ ਜਿਹੜੀ ਗੱਡੀ ਹੈਗੀ ਹੈ, ਫੋਮ ਦੇ ਡਰਮ ਸਾਡੇ 6 ਫੋਮ ਦੇ ਡਰਮ ਲੱਗ ਚੁੱਕੇ ਹਾਲੇ ਤੱਕ।
ਕਿੰਨੀਆਂ ਗੱਡੀਆਂ ਲੱਗੀਆਂ?
ਤੇ ਕਿੰਨੀਆਂ ਦੁਕਾਨਾਂ ਆਈਆਂ ਅੱਗ ਦੀ ਚਪੇਟ ਦੇ ਵਿੱਚ?
ਫਿਲਹਾਲ ਤੇ ਇੱਕ ਆਈ ਹੈ, ਬਾਕੀ ਸ਼ਟਰ ਖੋਲ ਕੇ ਨਾਲ ਦੇ ਨੁਕਸਾਨ ਦਾ ਜਾਇਜ਼ਾ ਬਾਅਦ ਚੋਂ ਲਿਆ ਜਾਏਗਾ, ਹਾਲੇ ਸ਼ਟਰ ਗਰਮ ਹੈਗੇ।